ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੁਹਾਨੂੰ ਪਤਾ ਹੀ ਆ, HarKirat, ਮੈਂ ਤੁਹਾਡਾ ਆਪਣਾ ਬਲੌਗਰ, ਮੇਰੇ ਨਾਲ ਨਵੀ ਆ, ਇਹਨੂੰ ਵੀ ਤੁਸੀਂ ਜਾਣਦੇ ਆ, ਆਕਾਸ਼ ਹੈਗਾ। ਹੁਣ ਆਪਾਂ ਇੱਕ ਨਵੇਂ ਬਲੌਗਰ ਉੱਠੇ ਆਗੇ ਹਨਾ, ਉਹਨਾਂ ਦਾ ਥੋੜਾ ਜਿਹਾ ਆਪਾਂ ਡਿਸਕਸ, ਆਪਾਂ ਉਹਨਾਂ ਦਾ ਬਲੌਗ ਦੇਖਣੇ ਅੱਜ ਆਪਾਂ ਰਲ ਕੇ।
ਰਿਐਕਸ਼ਨ ਕਰਨੇ ਉਹਨਾਂ ਦੇ ਵਲੌਗ ਤੇ ਆਪਾਂ।
ਹੁਣ ਮੈਂ ਅਸੀਂ ਚੈੱਕ ਕਰਦੇ ਹਾਂ ਹੁਣ ਉਹਨਾਂ ਦਾ ਵੀ ਕਿੱਦਾਂ ਰਿਐਕਸ਼ਨ ਦੇਖ, ਰਿਐਕਸ਼ਨ ਸਾਡਾ ਨਹੀਂ ਦੇਖਣਾ, ਆਪਾਂ ਬਲੌਗ ਦੇ ਥਰੂ ਦੇਖਣਾ, ਜਮਾ ਡੀਪਲੀ ਲੈ ਕੇ ਚੱਲਾਂਗੇ ਤੁਹਾਨੂੰ ਪੂਰਾ। ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, I
God
ਰੋਂਦਾ ਇਹ, ਰੋਂਦਾ ਨਹੀਂ ਨਹੀਂ,
ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਨਵੇਂ vlog ਦੀ ਸਟਾਰਟਿੰਗ ਹੋ
ਮੈਂ ਕਿਤੇ ਰੋਂਦਾ, ਮੈਂ ਕਿਤੇ ਰੋਂਦਾ ਇਹ ਲੱਗਿਆ ਨਾ ਪਹਿਲਾਂ ਮੈਂ ਰੋਂਦਾ ਹੁੰਦਾ।
ਕੀ ਕਹਿੰਦਾ?
ਸਹੀ ਗੱਲ ਆ
ਮੂੰਹ
ਤਿਆਰ ਕਰ,
ਓਏ, ਮੈਂ ਉਦਾਂ ਦਾ ਬਈ ਇਹ ਕੀ ਕਰੀ ਜਾਂਦਾ ਯਾਰ।
ਹੀ ਉਹਦਾ, ਮੂੰਹ ਹੀ ਉਦਾਂ ਦਾ ਕਰ ਜਾ। ਚੱਲ
ਤਿਆਰ ਕਰ ਦੁਬਾਰਾ।
ਚੁੱਕੀ ਹੈ ਤੇ ਅੱਜ ਕਾਲਜ ਜਾਣਾ ਵਾ, ਦੇਖਦੇ ਆ ਕਾਲਜ ਜਾ ਕੇ ਕੀ ਬਣਦਾ।
ਅੱਛਾ ਯਾਰ।
ਕੀ ਕਾਲਜ ਦਾ,
ਕੀ ਬਹਾਨਾ ਕੀ ਅੱਗੇ
ਤਾਂ ਮਿਲਦੇ
ਕਾਲਜ ਦਾ ਕੁਛ ਨਹੀਂ ਬਣਦਾ ਹੁੰਦਾ ਕਾਲਜ ਦਾ।
ਦੀ ਕੋਲ। ਅੱਜ ਮੈਂ ਕਹਿੰਦਾ ਸ਼ਾਇਦ ਅੱਜ ਵੀਰਵਾਰ ਅੱਜ ਕੜੀ ਚੌਲ ਬਣਨਗੇ,
ਹਾਂ
ਆ ਫਿਰ।
ਕੜੀ ਚੌਲ ਬਣਨਗੇ ਬਈ ਯਾਰ।
ਸੋ ਗਾਇਸ, ਹੁਣ ਆਪਾਂ ਤਿਆਰ ਹੋ ਚੁੱਕੇ ਆ ਤੇ ਰੈਡੀ ਆ ਪੂਰੇ।
ਬਈ, ਤਿਆਰ ਵੀ ਹੋ ਗਿਆ।
ਇੱਕ ਵਾਰੀ ਲੁੱਕ ਚੈੱਕ ਕਰ ਲਓ।
ਕਰ ਜਾ, ਲੁੱਕ ਜਾ,
ਐ ਲੋਕ ਲੋਕ ਕਰ ਜਾ,
ਲੋਕ ਕਿੱਥੇ ਆ?
ਲੁੱਕ ਕਿੱਥੇ ਆ, ਲੁੱਕ ਕਿੱਥੇ ਆ?
ਹਾਂ।
ਲੋਕ ਕਿੱਥੇ ਆ? ਲੋਕ ਦਿਖਾਈ
ਕਰ ਇੱਕ ਵਾਰ ਦੇਖੀ, ਪਿੱਛੇ ਨੂੰ ਹੋ ਕੇ ਦਿਖਾਊਗਾ, ਪਿੱਛੇ ਨੂੰ ਹੋ ਕੇ ਆ ਦੇਖੋ, ਚੈੱਕ ਕਰੋ ਰਿਐਕਸ਼ਨ ਇਹਦਾ।
ਕਿਉਂ ਭਾਈ, ਲੋਕ ਦੇਖੋ,
ਕਿਉਂ ਲੁੱਕ ਦੇਖੋ।
ਜਮਾ ਘੈਂਟ ਆ ਯਾਰ ਪੂਰੀ
ਸਹੀ ਗੱਲ ਬਈ, ਸਿਰਾ ਯਾਰ ਸਿਰਾ।
ਬਈ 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 ਸਿਰਾ ਸਿਰਾ ਯਾਰ, ਗੱਲਬਾਤ ਆ ਪੂਰੀ ਤੇਰੀ।
ਸਿਰਾ ਯਾਰ।
ਤੇ ਹੁਣ ਦੇਖਦੇ ਆ ਕਿੱਥੇ ਆ
ਕਿੱਥੇ ਆ? ਇਹ ਕੀ ਕਿਹਾ ਇਹਨੇ?
ਤੇ ਫੋਨ ਲਾਉਂਦੇ ਆ
ਹੁਣ ਹੁਣ ਪਤਾ ਕਿਉਂ ਆਵਾਜ਼ ਬੰਦ ਹੋਈ ਸੀ? ਦੱਸੋ ਕਿਉਂ ਆਵਾਜ਼ ਬੰਦ ਹੋਈ ਸੀਗੀ?
ਇਹਨੂੰ ਕਿਸੇ ਨੇ ਕਾਲੂ ਕਿਹਾ,
ਕਾਲੂ ਨਹੀਂ, ਕਾਲੂ ਨਹੀਂ, ਇਦਾਂ ਦਾ ਆ ਦੇਖੀ ਬਾਤ ਸੁਣਦੀ ਹੋਊ ਬਾਈ, ਤੁਸੀਂ ਚੈੱਕ ਕਰਿਓ।
ਕਿਸੇ ਨੇ ਕਾਲੂ। ਹਾਂ, ਗੇਟ ਦੀ।
ਉਹ ਗੇਟ ਖੋਲਿਆ ਇਹਦੇ ਕਿਸੇ ਘਰ ਦੇ ਨੂੰ ਕਿਹਾ ਵੀ ਹਾਂ ਵੀ ਵੱਢੜਿਆ ਆਈ ਕਰੀ ਜਾਂਦਾਗਾ,
ਸਹੀ ਗੱਲ।
ਹਾਂ, ਉਹ ਤਾਂ ਕੱਟੀ ਆ, ਉਹ ਕੱਟੀ ਆ ਹਾਂ।
ਗਾਲ ਕੱਢੀ ਇਹਨੂੰ, ਇਹਨੂੰ ਇਹਨੂੰ ਬੰਦ ਕਰੀ ਆ। ਇਹ ਮੰਨੇ ਨਾ ਮੰਨੇ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ, ਇੱਕ ਵਾਰੀ ਦੇਖ ਕੇ ਆ ਦੇਖਿਓ, ਬਾਤ ਸੁਣੂ ਗੇਟ ਦੀ।
ਫਿਰ ਉਹਨੂੰ, ਚੱਲਦੇ ਆ ਫਿਰ ਕਾਲਜ।
ਆਹੋ
ਚਲੋ ਚਲੋ, ਆ ਜਾਓ ਆ ਜਾਓ, ਕਾਲਜ ਕੋਈ ਨਹੀਂ।
ਸੋ ਆਪਾਂ ਹੁਣ ਘਰੋਂ ਨਿਕਲ ਚੁੱਕੇ ਆ ਤੇ ਚੈੱਕ ਕਰੋ ਮਾੜਾ ਜਿਹਾ ਫਿਰ।
ਜੇ ਘਰੋਂ ਨਿਕਲੇ ਨਹੀਂ, ਕੱਢੇ ਲੱਗਦੇ।
ਸੰਦੀਪ
ਓਏ ਗੱਲ ਤੇਰਾ ਮੇਰੀ ਅੱਗੇ ਮੈਨੂੰ ਕਹਿੰਦਾ ਵੀ ਇਹ ਤਾਂ ਬਾਈ ਘੱਟ ਹੁੰਦੀ ਆ ਹਵਾ, ਉਹਨੂੰ ਐ ਨਹੀਂ ਕਹਿੰਦਾ ਮੋਟਰ ਹੌਲੀ ਕਰ ਲਾ, ਹਵਾ ਹੀ ਸੁਣਾਈ ਜਾਂਦਾ।
ਉਹਨਾਂ ਮੂਹਰੇ ਵੀ ਤੇ ਬੰਦਾ ਦੇਖੇ ਨਾ।
ਸਾਰਿਆਂ ਦਾ ਜੀ, ਤੇ ਆਪਾਂ ਕਾਲਜ ਚੱਲੇ ਆ। ਅੱਜ ਦੀ ਕੰਪਲੀਟ ਆਈ ਆ ਬਾਈ ਤੇ ਕਹਿੰਦਾ ਕਰਦੇ ਕਹਿੰਦੇ ਵੀ ਤੇ ਜੋ ਮਾੜੀ ਮੋਟੀ ਜ਼ਿਆਦਾ ਹੁੰਦੀ ਆ, ਕੋਈ ਨਾ ਹੌਲੀ ਹੌਲੀ।
ਬਾਈ, ਜਦੋਂ ਤੂੰ ਬਲੌਗ ਬਣਾਉਣਾ ਹੁੰਦਾ, ਇਹਨੂੰ ਕਹੇ ਯਾਰ ਵੀ ਆਹ ਕੀ ਖੜਕਾ ਹੀ ਸੁਣਾਈ ਜਾਂਦਾ, ਬੋਲਦਾ ਨਹੀਂ
ਉਹੀ ਤਾਂ ਗੱਲ ਆ
ਯਾਰ ਇਹਨੂੰ
ਹੈਗਾ।
ਯਾਰ,
ਸਕਿਪ ਕਰ, ਸਕਿਪ ਕਰ।
ਉਹ ਇਹਨੂੰ ਮੈਂ ਵੀ ਕਹਿੰਦਾ ਸੀ ਸਕਿਪ ਕਰਨ ਲੱਗਿਆ, ਇਹਨੂੰ ਲਗਾ
ਸਹੀ ਗੱਲ ਆ।
ਮੇਰੇ ਗੌਰ ਨਾਲ ਰਿਹਾ ਕਰ। ਤੇ ਦੇਖਦੇ ਹਾਂ ਕਾਲਜ ਜਾ ਕੇ
ਬਾਈ। ਮੈਂ ਕਹਾ ਇਹਨੂੰ ਕਹਿੰਦਾ ਸਕਿਪ ਕਰ।
ਸਕਿਪ ਕਰਦੇ ਉਹਨੇ ਕਿ ਸਾਡੇ ਨਾ ਘਰੋਂ ਗਾਲਾਂ ਪਵਾ ਦੀ
ਸਹੀ ਗੱਲ ਆ, ਐਡਾ ਖੜਕਾ ਸੁਣੀ ਹੈਗੀ ਅਸੀਂ।
ਕੀ ਮੈਂ ਕਾਲਜ ਜਾਣਾ, ਉਹ ਦੂਜੇ ਨੂੰ ਕੰਮ ਪੈ ਗਿਆ।
ਕੀ ਕਹਿੰਦਾ ਖੜਾ ਕੀ ਕਹਿੰਦਾ ਉਹ ਲੱਗ ਗਿਆ
ਆਪਾਂ ਹੋ ਗਏ ਐਂਟਰੀ ਕਾਲਜ,
ਬਾਈ
ਕਾਲਜ ਆ ਗਿਆ, ਕਾਲਜ ਆ ਗਿਆ ਮੁੰਡਾ, ਕਾਲਜ ਆ ਗਿਆ।
ਚਲੋ ਐਂਟਰੀ ਦੇ ਮਾਰੀ ਕਾਲਜ।
ਹੋ ਗਈ ਐਂਟਰੀ ਤੇ ਆਪਣੀ।
ਕੀ
ਥੱਪੜ
ਕਾਲਜ 'ਚ ਪਹੁੰਚ ਕੇ ਤਾਂ ਉਦੋਂ ਪਹਿਲਾਂ ਦੱਸ ਦੋ ਚੈੱਕ ਕਰੋ।
ਕਾਲਜ ਵਿੱਚ ਪਹੁੰਚ ਕੇ ਤਾਂ ਅਗਲਾ ਪਹਿਲਾਂ ਹੱਥ ਹੱਥ ਦੇਖ ਲਾ ਉਹਦਾ।
ਕਿੰਨਾ ਆਕਾਸ਼।
ਆਉਂਦੀ ਆ ਉਹਦੇ ਤੇ ਆਉਂਦੀ ਆ।
ਆਹ ਦੇਖੋ ਕਿਵੇਂ ਆਉਂਦਾ, ਐ ਆਉਂਦਾ ਪਿਆ।
ਇਹਦੇ ਕੇ ਸੌ ਪਰਚਾ ਪਾਇਆ ਲੱਗਿਆ ਵੀ ਲਿਆਂਦੀ।
ਆਹ ਚੀਜ਼ ਸਾਰੀ ਰਹਿੰਦੀ ਆ।
ਟਰੈਕਟਰ ਦਿੱਤਾ ਹੋਇਆ ਪਾਣ ਲੱਗਿਆ ਮੈਂ। ਟਰੈਕਟਰ ਦੇ ਕੇ ਆਏ ਆ ਬਾਈ, ਟਰੈਕਟਰ ਦਿਖਾਉਂਦੇ ਆ, ਦਿਖਾ ਆ ਦੇਖ, ਚੈੱਕ ਕਰੋ।
ਐਡੀਟਰ ਨੂੰ ਤਾਂ ਹੀ ਜਾਣਦੇ ਆ, ਕੋਈ ਗੱਲ ਨਹੀਂ।
ਵੀਡੀਓ ਬਣਾਉਣੀ ਵੀ ਦੱਸ ਦਿਓ ਬਾਈ, ਸੰਪਰਕ ਕਰ ਦਿਓ ਸਾਨੂੰ। ਕਿੰਨਾ ਐਡੀਟਿੰਗ ਦੇ ਕਿੰਨੇ ਪੈਸੇ ਆ?
ਇਹਨੂੰ ਦਿਖਾ।
ਸੌ ਰੁਪਏ।
ਨਹੀਂ, ਸੌ ਰੁਪਏ ਦਾ ਤੂੰ ਲੈ ਕੇ, ਤੂੰ ਤੈਨੂੰ ਦੋ ਸੌ ਰੁਪਏ ਅਸੀਂ ਦਿੰਦੇ ਆ, ਤੂੰ ਸਿੱਖ ਉਦੋਂ ਸਿੱਖ, ਕਿਸੇ ਤੋਂ ਤਾਂ ਸਿੱਖ, ਤੂੰ ਤਾਂ
ਸੌ ਰੁਪਏ
ਦੋ ਤਿੰਨ ਸੌ ਰੁਪਇਆ ਮੈਂ ਦਿੰਦਾ, ਪਹਿਲਾਂ ਮੂੰਹ ਸਾਫ਼ ਕਰਾ।
ਸਿੱਖ।
ਸਹੀ ਗੱਲ
ਤੂੰ ਕਿੰਨੇ ਪੈਸੇ ਦਿੰਦਾ? ਮੈਂ ਤੈਨੂੰ ਦੋ ਢਾਈ ਸੌ ਰੁਪਇਆ ਮੈਂ ਦੇ ਦੂੰ।
ਕਾਹਦਾ?
ਹਾਂ।
ਕੋਸਤਾ ਕਰਾ ਲਓ, ਕੋਸਤਾ ਕਰਾ ਲਓ, ਸਾਰਾ ਕੁਝ ਕਰਾ ਹੋਇਆ ਤਾਂ ਯਾਰ।
ਪਰ ਵੀਡੀਓ ਪਰ ਵੀਡੀਓ।
ਬਾਈ ਨੂੰ ਮਤਲਬ ਯਾਰ
ਪਾਣੀ ਪੀ ਲਓ, ਪਾਣੀ ਪੀਂਦਾ ਬਾਈ।
ਠੀਕ ਆ।
ਕਿਹੜਾ ਪਾਣੀ
ਕਿਸੇ ਨੇ ਵੀ vlog ਵਲੌਗ ਜਾਂ ਐਡੀਟਿੰਗ ਕਰਨੀ ਹੋਵੇ ਤਾਂ
ਜ਼ੂਮ ਕਰਕੇ ਦਿਖਾਓ, ਪਾਣੀ ਪੀਣੀ।
ਧਿਆਨ ਨਾਲ ਦੇਖੋ, ਧਿਆਨ ਨਾਲ ਯਾਰ ਬਾਈ।
ਬੰਦੇ ਨੂੰ ਸੰਪਰਕ। ਤੇਰਾ ਵੀ ਚੈਨਲ ਹੈ ਨਾ? ਆਪਣਾ channel Aryan vlogs. Aryan vlogs, okay. ਤੇ ਟਰੈਕਟਰ ਦੇ ਚੁੱਕੇ ਆ ਆਪਾਂ ਹੁਣ।
ਹੁਣ ਇੱਕ ਮਿੰਟ, ਇਹਨੇ ਬਈ ਇਹਨੇ ਇਹਨੇ ਉਹਨੂੰ ਕਿਹਾ ਗਾ, ਕਹਿੰਦਾ ਵੀ ਮੇਰੇ ਉਹਦਾ ਕਿਹੜਾ ਬਲੌਗ ਹੁੰਦਾ, ਪ੍ਰਮੋਸ਼ਨ ਕਰਦਾ ਚੈਨਲ ਦੀ।
ਪ੍ਰਮੋਸ਼ਨ ਕਰਦੇ ਚੈਨਲ ਦੀ। ਹਾਂ, ਚੈਨਲ ਦੀ
ਇਹਨੇ
ਬਈ ਦੇ
ਪ੍ਰਮੋਸ਼ਨ।
ਬਾਈ ਨੇ ਬਾਈ ਨੇ ਪੰਦਰਾਂ ਨਹੀਂ ਹੈਗੇ, ਗਿਆਰਾਂ ਗਿਆਰਾਂ ਸਬਸਕ੍ਰਾਈਬਰ ਆ।
ਆਪ ਪੰਦਰਾਂ ਸਬਸਕ੍ਰਾਈਬਰ, ਗਿਆਰਾਂ ਹੀ ਆ।
ਚੱਲ ਕੋਈ ਨਹੀਂ।
ਚੱਲ ਕੋਈ ਨੀ।
ਬਾਹਰ ਆ ਗਿਆ ਪਾਣੀ।
ਬਾਹਰ ਆ ਗਿਆ ਪਾਣੀ।
ਆਹ ਦੇ ਪਾਣੀ ਦੇ ਕਰਤਾ।
ਬਈ ਇਹਦੇ ਪੱਤਾਂ ਦੇ ਪਾਣੀ ਉਹ ਵੀ ਨੱਚੜਦਾ ਸੀ।
ਦੇਖੀ ਦੇਖੀ, ਹੱਥ ਦਾ ਮੂੰਹ ਦੇਦਾ ਪਤੰਦਰਾ।
ਬਈ ਇੱਕ ਕਮੀ ਹੋਰ ਆ ਫਿਰ ਨਾ ਰਮਾ ਰੱਖਿਆ ਕਰੇ ਨਾ।
ਰੁਮਾਲ, ਰੁਮਾਲ ਰੱਖੇ, ਰੁਮਾਲ ਲੈ। ਵੀਹ ਰੁਪਏ ਨੂੰ ਗੂਗਲ ਪੇ ਕਰ
ਸਹੀ ਗੱਲ ਕਰ ਓਏ।
ਦੇਣੀ ਆ ਦੋ ਢਾਈ ਜਣੇ ਜਿਹੜੇ ਮੈਂ ਲੈਣਾ ਉਹ ਚ ਲੈ
ਕਰ ਵੀਹ ਰੁਪਏ ਨੂੰ।
ਆਤੀ ਐ ਤੋੜ ਦਿੰਦਾ ਵਾ।
ਲੂੰਗਾ, ਜਿਹੜੇ ਦੋ ਢਾਈ ਸੌ ਰੁਪਏ ਦੇਣਾ ਉਹ ਲੈ ਲੂੰਗਾ।
ਐ ਐ ਨਹੀਂ, ਐ ਕਰਦੇ ਐ। ਓਏ ਆ ਕੀ ਕਰਦਾ? ਆ ਦੇਖ, ਮਟਾਈ ਜਾਂਦਾ ਰੰਗੋਲੀ। ਹਾਂ, ਇੰਨੀ ਮਿਹਨਤ ਨਾਲ ਬਣਾਈ ਆ, ਫਾਇਦਾ
ਮੇਰੀ ਗੱਲ ਸੁਣ, ਬਾਈ ਨੇ ਹੁਣ ਰੋਕਿਆ, ਰੰਗੋਲੀ ਕੋਲੇ ਫਿਰਦੇ ਆ।
ਹਾਂ ਹਾਂ।
ਕੁੜੀਆਂ ਵਾਲੇ ਕੰਮ 'ਚ ਤਾਂ ਬੜਾ ਇੰਟਰਸਟ ਦਿੰਦੇ ਆ ਇਹ।
ਬਾਕੀ ਅਸ- ਆਏ ਵੀ ਸੰਧੂ ਸਾਹਿਬ ਹੋਏ ਆ ਨਾਲ।
ਸੰਧੂ ਸਾਹਿਬ, ਸੰਧੂ
ਨਹੀਂ ਐਵੇਂ
ਸੰਧੂ ਸਾਹਿਬ ਕਿਹੜਾ?
ਸਾਹਿਬ ਨਹੀਂ ਨਹੀਂ ਸੰਧੂ ਸਾਹਿਬ ਨਹੀਂ, ਸੰਧੂ ਜੀ,
ਸੰਧੂ ਸਾਹਿਬ ਕਿਹੜੇ? ਸੰਧੂ ਸਾਹਿਬ
ਸੰਧੂ ਸਾਹਿਬ ਸਾਹਿਬ ਹੀ ਲਾ ਲਓ।
ਸੰਧੂ ਜੀ। ਚਲੋ ਆ ਗਿਆ, ਗੱਲ ਕੱਢੀ ਉਹਨੇ ਸੰਧੂ ਸਾਹਿਬ ਨੇ ਇਹਨੂੰ।
ਹਲ ਕਿਹਾ ਵੀ ਨਹੀਂ ਐ ਮਿਹਨਤ ਕਿਸੇ ਦੀ ਖਰਾਬ ਕਰੀਦੀ ਹੁੰਦੀ, ਮਿਹਨਤ ਖਰਾਬ ਕਰਦਾ ਆ ਬੰਦਾ।
ਕਿਹੜੀ ਬਈ?
ਕਿਹੜੀ? ਮੈਂ ਇੱਟਾਂ ਚੱਕਣੀਆਂ ਪਈਆਂ।
ਤੇ ਹੁਣ ਚੱਲੇ ਆ, ਰਿਸੈਸ ਖਤਮ ਹੋ ਗਈ ਆ, ਗੇੜਾ ਕੱਢਣ ਚੱਲੇ ਆ। ਹੁਣ ਦੇਖਦੇ ਆ ਮਾਹੌਲ ਚੱਲ ਬੰਦੇ ਦਾ ਕੀ ਆ। ਤੇ ਆ ਕੂਲਰ ਵਿਚਾਲੇ ਆ। ਇਹ ਉਸ ਨੂੰ ਪਰੇ ਕਰੂਗਾ ਹੁਣ ਕੱਲਾ ਚੱਕ ਕੇ।
ਦੋਨੇ ਜਾਣੇ ਦੋਨੇ
ਬਈ ਯਾਰ ਇੱਕ ਇੱਕ- ਇੱਕ ਮਿੰਟ ਤੁਹਾਨੂੰ ਦੱਸਦਾ ਮੈਂ, ਇਹਨਾਂ ਨੇ ਸੀਨ ਪਤਾ ਕੀ ਕੀਤਾ? ਜਿਹੜਾ ਉਹ ਆ ਫੁਕਰਾ ਇਨਸਾਨ, ਉਹ ਤਾਂ ਐਵੇਂ ਕਰੀ ਜਾਂਦਾ, ਨਾਲ ਮੈਡ ਸੰਧੂ ਨੇ ਹੱਥ ਪਾਇਆ ਹੋਇਆ।
ਬੈਠ ਸੰਧੂ ਨਾਲੇ ਬੈਠ ਸੰਧੂ, ਬੈਠ ਸੰਧੂ,
ਉਹ ਸੌਰੀ, ਸੰਧੂ ਸਾਹਿਬ ਨੂੰ ਹੱਥ ਪਾਇਆ।
ਸੰਧੂ ਸਾਹਿਬ।
ਮੈਂ ਓਏ ਮੈਂ ਨਹੀਂ ਕਹਿਣਾ ਕਰ ਕਰਨਗੇ ਸਾਈਡ ਤੇ ਕਰਨਗੇ, ਕੋਈ ਗੱਲ ਨਹੀਂ।
ਕਰਦੇ ਸਾਈਡ ਤੇ ਚੱਲ। ਨਹੀਂ ਬਸ ਕਿੱਥੇ ਆਉਣਾ ਬਾਈ ਨਹੀਂ ਜਾਣਾ। ਮੈਂ ਕਹਿੰਦਾ ਸੀ ਉਹ ਕਰ ਦਿੰਦੇ ਸੇਵਾ ਜੀ ਮੜੀ ਕਾਲਜ
ਕੀ ਕਰ ਦਿੰਦੇ
ਕਾਹਦੀ ਸੇਵਾ?
ਦੀ। ਤੇ ਹੁਣ ਕਾਲਜ ਇੱਕ ਦੂਜੇ ਸਭ ਨੂੰ ਜਾਣਦੇ ਆ, ਜਿਹਨੂੰ ਕਹਿੰਦੇ ਨੇ
ਸੇਵਾ ਲੰਗਰ ਦਾ
ਸੇਵਾ ਕਾਹਦੀ ਕਰਨੀ ਆ ਇਹਨੇ?
ਦੂਜੇ ਕਾਲਜ ਟੂਰ ਵੀ ਲਿਆਵਾਂਗੇ, ਕਲਾਸਾਂ ਵੀ ਦੇਖ ਹੀ ਸਕਦੇ।
ਦੇਖ ਯਾਰ ਕਿੰਨੇ ਬੰਦੇ ਹਰਾਮੀ ਆ ਇਹ ਬਈ।
ਬਈ ਯਾਰ ਇੱਕ ਮਿੰਟ।
ਆ ਬਾਈ ਦੇਖ, ਮੇਰੀ ਗੱਲ ਸੁਣ, ਨਵੇਂ ਤੁਸੀਂ ਬਲੌਗ ਦਾ ਬਣਾਉਣੇ ਆ, ਕਦੇ ਸਾਡਾ ਬਲੌਗ ਦੇਖਿਆ ਜੀ?
ਹਾਂ
ਕਦੇ ਕਲਾਸ ਨਹੀਂ ਦਿਖਾਈ, ਕੋਈ ਕੁੜੀ ਦੇਖੀ ਆ ਸਾਡੇ ਬਲੌਗ 'ਚ?
ਹਾਂ, ਆ ਦੇਖ ਲੈ ਕੁੜੀਆਂ ਜਾਣ ਕੇ ਜਾਣ ਕੇ ਬਾਈ।
ਉਹ ਯਾਰ ਬਾਬੇ, ਜਦੋਂ ਕੁੜੀਆਂ ਦੇ ਕੋਲ ਹੀ ਲੰਘਦਾ, ਇਹਦੀ ਗਰਦਨ ਦੇਖ ਉਧਰ ਨੂੰ ਹੀ।
ਹਾਂ ਹਾਂ, ਦੇਖੋ ਯਾਰ, ਆ ਤੁਸੀਂ ਇਹ ਧਿਆਨ ਦਿਆ ਕਰੋ ਯਾਰ, ਤੁਸੀਂ ਕਿਉਂ ਨਹੀਂ ਯਾਰ ਦੱਸ।
ਹਾਂ।
ਕਾਲਜ ਕਰੀ ਜਾਂਦੇ।
ਇਹ ਜਾਮ ਜਾਮ ਕੇ ਲੈ ਕੇ ਜਾਂਦੇ ਹੁਣ।
ਕਾਲਜ ਖਾਂਦਾ ਬੜਾ ਕੈਂਟੀਨ ਚਲੀਏ ਕਿ ਬਾਹਰ ਚਲੀਏ?
ਆ ਦੇਖੋ ਗੱਲ ਕਰ ਕਰਦੇ ਆ, ਦੇਖ ਸੰਧੂ ਸੰਧੂ
ਥੋੜਾ ਟੀਚਰ
ਨਾ ਨਾਲ ਤਾਂ ਸੋਹਣੇ ਹੋਣੀ ਆ, ਸੋਹਣੇ ਹੋਣੀ।
ਸੋਹਣੇ ਉਹ ਸੰਧੂ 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 ਹੋਈ ਪਈ ਹੈਗੀ।
ਉਹ ਕੰਮ ਆਇਆ ਸੋਹਣੇ
ਖਤਮ ਹੋਣ ਵਾਲੀ ਕਿੰਨਾ ਟਾਈਮ ਰਹਿ ਗਿਆ? ਸਵਾ ਬਾਰਾਂ ਹੋ ਗਏ। ਕਿੰਨੇ ਵਜੇ ਖਤਮ ਹੁੰਦੀ?
ਯਾਰ ਮੈਨੂੰ ਬੁਰਜ ਵਾਲਾ ਤਾਂ ਸਿਆਣਾ ਲੱਗਦਾ ਸੀਗਾ, ਉਹ ਵੀ ਇਹਨਾਂ ਚ ਰਲ ਗਿਆ,
ਜਿਹੜਾ ਕੋ ਬੋਲਦਾ ਨਹੀਂਗਾ
ਬੋਲਦਾ ਨੀ ਓਏ, ਉਹਨੂੰ ਵੀ ਗੱਚ ਲਪੇਟ ਲੈਂਦੇ ਆ ਇਹ।
ਉਹ ਵੀ। ਸਹੀ ਗੱਲ
ਉਹੀ ਤਰ੍ਹਾਂ
ਉਹ ਚੁੱਪ ਕਰਕੇ ਉਹ
ਆ।
ਜਾਂਦਾ ਹੈ।
ਤੁਰਿਆ ਜਾਂਦਾ, ਕਹਿੰਦਾ ਬਣਾਈ ਚੱਲੋ ਕੋਈ ਨਹੀਂ, ਉਹਦਾ ਆਪ ਗਾਲਾਂ ਕੱਢਦਾ ਉਹ।
ਹਾਂ।
ਪੰਤਾਲੀ ਜਮਾ ਪੈਣੀਆਂ ਤੇ ਤਾਂ ਕਿਆ ਟਾਈਮ ਆ?
ਮਨ ਚ ਗਾਲਾਂ ਕੱਢਦਾ ਕੋਈ
ਟੈਸਟ ਨੂੰ ਛੱਡ ਪਰੇ, ਅੱਗੇ ਬਹੁਤ ਦਿੱਤੇ ਆ। ਟੈਸਟ ਵੀ ਦੇ ਦਾਂਗੇ, ਟੈਸਟ ਟੈਸਟ ਵੀ ਦੇ ਦਾਂਗੇ। ਉਹ ਕੋਈ ਚੱਕਰ ਨਹੀਂ। ਸਾਡੇ ਕਾਲਜ ਦੀਆਂ ਪਾਰਕਾਂ। ਉਧਰ ਨੂੰ ਕਰਕੇ ਦਿਖਾ
ਹੈ ਨਹੀਂ, ਸਾਨੂੰ ਨਹੀਂ,
ਪਾਰਕ ਕਿੰਨੇ ਕੁ ਪਾਰਕ
ਪਾਰਕਾਂ ਸਾਨੂੰ ਨਹੀਂ ਪਤਾ,
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ,
ਕਿੰਨੇ
ਅਸੀਂ ਕਦੇ
ਸਾਨੂੰ ਨਹੀਂ ਪਤਾ।
ਕੁ ਪਾਰਕ ਆ? ਇੱਕ ਪਾਰਕ ਆ, ਕਿੰਨੇ ਕੁ ਪਾਰਕ ਆ?
ਕਾਲਜ ਨਹੀਂ ਆਏ,
ਨਹੀਂ ਨਹੀਂ, ਅਸੀਂ ਤਾਂ
ਪਾਰਕ ਆ
ਅਸੀਂ ਕਦੇ ਪਾਰਕ ਨਹੀਂ ਦੇਖੀ।
ਪਾਰਕ ਪਾਰਕ ਦਿਖਾਓ ਤੁਸੀਂ। ਉਹ ਦੇਖੋ, ਉਹ ਬਈ ਦੇਖੋ, ਦੇਖਿਆ ਬਈ?
ਉਹ ਦੇਖ ਬਾਈ,
ਉਹਦੇ ਵਿੱਚ ਵੀ ਉਹਦੇ।
ਆ ਵੀਡੀਓ ਇੱਥੇ ਰੋਕ ਕੇ ਦੇਖੋ ਜਿੱਥੇ ਇਹਨੇ ਕਿਹਾ ਪਾਰਕ ਆ। ਇਹ ਕੀ ਦਿਖਾਉਣਾ ਚਾਹੁੰਦਾ ਇਹ?
ਹਾਂ
ਕਿਹੜੀ ਪਾਰਕ ਦਿਖਾਉਣ ਨੂੰ ਕਹਿੰਦਾ ਇਹ?
ਦੇਖੋ ਦੇਖੋ,
ਆ ਗਿਆ, ਉਹ ਆ ਗਿਆ। ਪਾਰਕ, ਕਾਲਜ ਦੀਆਂ ਪਾਰਕਾਂ। ਦਿਖਾਉਣੇ ਉੱਧਰ ਚੱਕ ਦੇ ਕੈਮਰਾ।
ਲੈ ਪਾਰਕ ਆ।
ਇੱਕ ਮਿੰਟ, ਬਾਅਦ ਚੱਕ ਦੇ।
ਆਪਣੀ ਬਣਾਈ ਆ।
ਇਹ ਤਾਂ ਯਾਰ ਅਸੀਂ ਆ ਗਏ।
ਰਾਜ ਆ ਬੈਠਾ ਨਵਾਂ ਰਾਜ ਹੀ ਹੈ ਕੋਈ।
ਹਾਂ ਹਾਂ,
ਕੀ ਹਾਲ ਨੇ ਮਿੱਤਰੋ? ਮੈਂ ਆ ਰਹੀ
ਇਹ ਬਾਈ ਤੈਨੂੰ ਮੈਂ ਦੱਸਦਾ, ਇਹ ਫੇਮ ਖੱਟਦੇ ਆ ਬਈ, ਸਾਡੇ ਸਬਸਕ੍ਰਾਈਬਰਾਂ ਨੂੰ ਫੇਮ ਖੱਟਦੇ ਆ ਇਹ। ਇਹ ਸਾਡੀ ਵੀਡੀਓ ਤਾਂ ਉਹਨਾਂ ਦੇ ਵਿੱਚ ਲੈ ਕੇ ਆਉਂਦੇ ਆ ਕਿ ਸ਼ਾਇਦ ਫੇਮ ਖੱਟਿਆ ਜਾਵੇ।
ਸਹੀ ਗੱਲ ਆ। ਤੇ ਸ਼ਾਰਟ ਤਾਂ ਹੀ ਲਿਆਗਾ, ਮਤਲਬ ਵੀ
ਹਾਂ
ਸੌੜ ਲਿਆ।
ਤਾਂ ਚੜ ਜਾਵੇ ਵੀਡੀਓ ਚੜ ਜਾਵੇ।
ਦੇਖਦੇ ਆ, ਚਲੋ ਦੇਖਦੇ ਆ।
ਤੇ ਆਪਾਂ ਇਸ ਟਾਈਮ ਆਪਾਂ ਕਾਲਜ ਦੀ ਪਾਰਕ 'ਚ ਆ। ਇੱਥੇ ਦੇਖ ਸਕਦੇ ਹੋ ਹੱਲਾ ਗੁੱਲਾ ਹੋਇਆ ਪਿਆ ਪੂਰੀ ਤਰ੍ਹਾਂ।
ਆ ਵੀ ਦੇਖ ਲਿਆ ਕੁੜੀਆਂ ਦਾ ਹੁਣ
ਕੀ ਹੋਇਆ ਹੋਇਆ?
ਕਿਹੜੀ ਫੋਟੋ ਖਿੱਚੀ ਮੈਂ ਤੇਰੀ?
ਲਓ
ਕੋਈ ਨਾ। ਤੇ ਆਹ ਸਾਡੇ ਕਾਲਜ ਦੀਆਂ ਪਾਰਕਾਂ। ਉਹ
ਵੀ ਗੱਲ ਕੱਢੀ ਉਹਨੇ, ਦੇਖੋ। ਇਹ ਸ਼ਰਮ ਨਹੀਂ ਖਾਂਦੇ ਯਾਰ ਇਹ ਕੁੜੀਆਂ ਦੀ।
ਯਾਰ, ਉਹ ਯਾਰ ਕੁੜੀਆਂ ਕੋਲ ਗਰ ਗਾਲਾਂ ਕੱਢਦੇ ਆ।
ਹੁਣ ਮੇਰੀ ਗੱਲ ਸੁਣ ਲੈ, ਇਹਦੇ ਤੇ ਇਹਨੇ ਉਹ ਲਾਤੀ, ਮੰਨ ਲਾ ਕੱਟਤੀ ਹਨਾ,
ਨਹੀਂ
ਹੂੰ
ਜਿਹੜੀ ਜਿਹਨਾਂ ਕੋਲ ਕੱਟੀ ਗੱਲ ਉਹਦੇ ਕੋਲ ਵੀ ਕੱਟੀ ਜਾਊ ਯਾਰ।
ਯਾਰ ਇਹ ਗੱਲ ਗਲਤ ਆ, ਰਿਪੋਰਟ ਮਾਰੋ ਬਲੌਗ
ਗਲਤ ਗੱਲ ਆ ਯਾਰ ਬਾਈ,
ਇਹਦੇ ਤੇ ਬਚਣੀ ਚਾਹੀਦੀ ਰਿਪੋਰਟ।
ਇਹ ਰਿਪੋਰਟ ਵੱਜਣੀ ਇਹ ਥਾਣੇ 'ਚ ਰਿਪੋਰਟ ਦਊ ਬਾਈ।
ਇੱਧਰ ਦਿਖਾ ਨਾ ਮੈਨੂੰ ਫਿਰ।
ਉਹ ਕਹਿੰਦਾ ਉੱਧਰ ਦਿਖਾ।
ਲੈ
ਚੱਕ।
ਚੱਕੋ
ਇਹ ਸਾਲਾ ਇਹ ਢੱਗ ਝੱਟ ਲੋਟ ਹੀ ਨਹੀਂ ਆਉਂਦਾ ਹੈਗਾ ਇਹ ਦੇਖੀ।
ਕੀ ਆ ਇਹ ਬਾਂਸ ਜਿਹਾ।
ਇੱਕ ਬਲੌਗਰ
ਫਿਰ ਇਹਨਾਂ ਨੇ ਸਾਰਿਆਂ ਨੇ ਕਹਿਣ ਲੱਗ ਜਾਣਾ।
ਜਿਵੇਂ ਖੜ ਖੜ ਜਾ ਇੱਕ ਮਿੰਟ ਗੱਲ
ਆਹ ਦੇਖ ਕਿੱਦਾਂ ਬਾਈ ਆ ਗਿਆ ਤਾਂ ਮੈਂ ਦੇਖਿਆ ਆ ਗਿਆ ਨਾ, ਜਦੋਂ ਲੈ ਕੇ ਆਂਦਾ ਨਾ ਤੈਨੂੰ।
ਹਾਂ
ਆਰੀ ਆਰੀਆਂ ਦੇ ਤਾਂ ਜਿਵੇਂ ਗੰਨੇ ਵਾਲੀ ਟਰਾਲੀ 'ਚ ਗੰਨਾ ਨੀ ਨਿਕਲਿਆ ਹੁੰਦਾ ਕੱਢਿਆ ਹੁੰਦਾ।
ਉਹ ਨਹੀਂ, ਅੱਜ ਤੋਂ ਇਹਦਾ ਨਾਂ ਆਰੀਅਨ ਨਹੀਂ, ਅੱਜ ਤੋਂ ਇਹਦਾ ਨਾਂ ਬਾਂਸ।
ਬਸ
ਬਾਂਸ।
ਵੀਡੀਓ ਆ ਗਈ ਆਪਣੀ, ਠੀਕ ਆ। ਤੈਨੂੰ ਪਤਾ ਫਿਰ ਮੇਰਾ ਤਾਂ ਬਲੌਗ ਆ ਉਹ ਕਰਵਾ ਦਿੰਦੇ ਆ, ਇਹ ਲੀਡ ਕਰਵਾਉਣ ਵਾਲਾ ਕਰ ਦਿੰਦੇ ਆ। ਪਹਿਲਾਂ ਤਾਂ ਬਾਈ ਬੈਠਿਆ ਕਰੋ, ਜਿਹੜੇ ਜਿਹੜੇ ਦਾ ਬੰਦਾ ਬਲੌਗ ਦੇਖਦੇ ਨਾ, ਆਪਦਾ ਬੈਠਿਆ ਨਾ ਕਰੋ।
ਰਿਪੋਰਟਾਂ ਮਾਰ ਦਿੰਦੇ ਆ।
ਹੁਣ ਆਈ ਬਲੌਗ ਪਿਆ ਕਰਨਗੇ ਬੰਦੇ ਦਿਨ ਪਰ ਦਿਨ ਬਈ ਹੁਣ ਬਲੌਗਰ ਉੱਠੀ ਜਾ ਰਹੇ ਆ।
ਬਾਈ ਦੇਖੋ ਜਿਹੜਾ ਕਾਲਜ ਤੋਂ ਘਰੇ ਮੁੜਨ
ਕਿਹਾ ਬਈ, ਕਿਹਾ ਕਿਹਾ ਇਹਨੂੰ ਕਿਹਾ
ਆਖਾ ਪਰਲਾ ਦੇਖੋ, ਪਰਲਾ ਦੇਖੋ, ਉਧਰ ਪਰਲਾ ਆਇਆ ਦਾ
ਓਏ ਉਹਨੂੰ ਉਹਨੂੰ ਭਗਤ ਬੰਦਾ, ਉਹ ਕਹਿੰਦਾ ਯਾਰ ਇਹ ਫੁੱਦੂ ਹੈਗੇ।
ਕਹਿੰਦਾ ਜਦੋਂ ਗਾਲਾਂ ਮਨ ਚ ਪੂਰੀ ਗਾਲਾਂ
ਗਾਲਾਂ ਕੱਢ ਬਹੁਤ ਸੁੱਖ ਤਾਂ ਬਹੁਤ ਗਾਲਾਂ ਕੱਢਦਾ ਉਹ ਇਹਨਾਂ ਨੂੰ ਯਾਰ।
ਬਹੁਤ
ਲੱਗੇ ਆ ਤੇ ਕਾਲਜ ਦਾ ਇੰਨਾ ਕੋਈ ਇੰਟਰਸਟ
ਪਿੱਛੇ ਦਾ ਗਾਲਾਂ ਕੱਢਦਾ
ਬੈ ਚੋਦ ਉਹ ਆਏ
ਇਸਕੀ ਇਸਕੀ ਡੈਸ਼ ਕੀ ਡੈਸ਼।
ਉਹ ਵੀ ਆ ਯਾਰ, ਸਹੀ ਗੱਲ ਆ।
Vlog ਬਣਿਆ ਨਹੀਂਗਾ। ਬਾਕੀ ਦੇਖਦੇ ਆ ਘਰੇ ਆ ਕੇ ਜਾਂ ਐਂਡ ਕਰ ਦਾਂਗੇ ਜਾਂ ਫਿਰ ਥੋੜਾ ਮੋਟਾ।
ਕਹਿੰਦਾ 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 ਬਈ ਦੇਖਦੇ ਆ ਘਰੇ ਆ ਕੇ ਨਹਾ ਵੀ ਲਈ ਹੁਣ
ਇੰਟਰਸਟਡ ਇੰਟਰਸਟਡ
ਕਹਿੰਦਾ ਨਹੀਂ, ਇੰਟਰਸਟ ਬਹੁਤ
ਸੁਬਹ ਨਾ।
ਇੰਟਰਸਟਿਡ ਕਹਿੰਦਾ ਵਲੌਗ ਆ ਵੀ ਦੇ ਜ਼ਿਆਦਾ ਆਇਆ
ਕਹਿੰਦਾ ਆਪ ਹੀ ਆਪ ਹੀ
ਬਾਈ।
ਨਹੀਂ ਪਤਾ, ਕਹਿੰਦਾ ਵੀ ਹਾਂ ਯਾਰ ਕੋਈ ਗੱਲ ਨਹੀਂ।
ਕਮੈਂਟ ਬਾਈ ਕਰਦਾ ਕੋਈ ਕਮੈਂਟ ਬਾਈ, ਕਮੈਂਟ ਕਰਦਾ ਹੁੰਦਾ ਕੋਈ ਇੰਟਰਸਟਿਡ ਕਿਵੇਂ ਬਣ ਜਾਂਦਾ ਯਾਰ। ਵਾਹ ਮਿੱਤਰਾ,
ਬਣਾ ਲਾਂਗੇ, ਤਾਂ ਦੇਖਦੇ ਆਂ ਫਿਰ ਬਾਕੀ।
ਹੁਣ ਘਰੇ ਕਿਸੇ ਨਾਲ ਕਰੇ
ਸੋ ਅਸੀਂ ਹੁਣ ਘਰੇ ਆ ਚੁੱਕੇ ਆ,
ਕਰਿਆ ਗਿਆ ਸੁਣਾ, ਕਰਿਆ ਗਿਆ। ਅੱਛਾ, ਕੱਪੜੇ ਤਾਂ ਬਦਲੇ ਨਹੀਂ ਯਾਰ ਤੈਂ।
ਦਸ ਪੰਦਰਾਂ ਮਿੰਟ ਘਰੇ ਰੋਟੀ ਰੋਟੀ ਖਾ ਕੇ ਤੇ ਹੁਣ ਅਸੀਂ ਬਾਹਰਲੇ
ਹਾਂ,
ਜਿਸ ਹਿਸਾਬ ਨਾਲ ਕੱਪੜੇ ਪਾਏ, ਮੈਂ ਕਹਿੰਦਾ ਸਿੱਧੇ ਇੱਧਰ
ਪਲਾਟ 'ਚ ਆਏ ਆ
ਕਾਹਦੇ ਚ ਆਇਆ?
ਆਇਆ।
ਪਾਣੀ ਲਾਉਣ। ਚੈੱਕ ਕਰ ਸਕਦੇ ਹੋ ਘਰ ਦੀਆਂ ਸਬਜ਼ੀਆਂ ਬੀਜੀਆਂ ਹੋਈਆਂ।
ਅੱਛਾ,
ਆਹ ਤਾਂ ਹੈਗੇ ਆ ਮੇਥੇ,
ਇਹ ਸਬਜ਼ੀ ਕਿੱਥੇ ਆ?
ਇੱਕ ਮਿੰਟ, ਗੱਲ ਤਾਂ ਮੇਰੀ ਸਬਜ਼ੀ ਦਾ ਠੀਕ ਆ, ਹਰੇਕ ਸ਼ਾਟ ਤੇ ਥੱਲੇ ਕੋਲ ਫੋਨ ਚੱਕਦਾ ਹੁੰਦਾ ਹੈ, ਦੇਖਿਆ ਥੱਲੇ।
ਜੋੜ ਦਾ ਸਬਜ਼ੀਆਂ ਤਾਂ ਸਬਜ਼ੀਆਂ ਦੇਖੋ, ਸਬਜ਼ੀਆਂ ਲੈ ਕੇ ਜਾਣੀਆਂ, ਇਥੋਂ
ਹਾਂ,
ਬਸ ਠੀਕ ਆ,
ਲੈ ਕੇ ਆਉਣੀ ਇਹਨਾਂ ਦੇ ਘਰੋਂ। ਚੰਗਾ,
ਆਪਾਂ ਜਿਹੜੀ ਟਰਾਲੀ ਆਪਾਂ ਇਹਨਾਂ ਦੇ ਘਰ ਬਾਹਰ ਹੀ ਲਾਈ ਆ।
ਬਾਹਰ ਲੈ ਆਉਣੀ ਹੈਗੀ ਸੁਬਾਹ ਮੰਡੀ ਚੋਂ ਇਹਨਾਂ ਦੇ ਲੈ ਕੇ ਆਇਆ ਕਰਨੀ, ਮੰਡੀ ਚ ਨਹੀਂ ਜਾਇਆ ਕਰਨਾ ਆਪਾਂ।
ਸਭ ਸਭ ਕਿਤੇ
ਹਾਂ।
ਬਸ ਠੀਕ ਆ।
ਦੇਖੋ ਕਾਹਦੀ ਕਾਹਦੀ ਸਬਜ਼ੀ ਆ।
ਤੇ ਉਸ ਤੋਂ ਬਾਅਦ ਆਹ ਸ਼ਾਇਦ ਇਹ ਨਹੀਂ ਪਤਾ, ਤੇ
ਇਹ ਨਹੀਂ ਪਤਾ,
ਓਏ ਆਹ ਤਾਂ ਜਨਾਨੀ ਨੂੰ ਇਹ ਨਹੀਂ ਪਤਾ, ਇਹ ਨਹੀਂ ਪਤਾ।
ਇਹ ਨਹੀਂ ਪਤਾ। ਸਹੀ ਆ, ਸਹੀ ਆ,
ਕਰਿਆ ਹੋਣਾ ਇਹਨੇ, ਕਰਿਆ ਹੋਣਾ ਇਹਨੇ, ਕਰਿਆ ਹੋਣਾ।
ਹਾਂ।
ਵੇਖ
ਸਹੀ ਆ, ਸਹੀ ਆ।
ਇੱਧਰ ਆਹ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ,
ਕੀ ਹੈ, ਸਾਨੂੰ ਨਹੀਂ ਪਤਾ।
ਆਹ ਕੀ ਨਾਰੀਅਲ ਦੇ ਜਾਂਦਾ
ਸਾਨੂੰ ਨਹੀਂ ਪਤਾ।
ਘਾਹ ਵਾਹੀ ਕਰਨੀ।
ਇਹ ਅੰਬ ਦਾ ਬੂਟਾ ਹੈ ਨਾ, ਸਾਨੂੰ ਨਹੀਂ ਪਤਾ ਇਹਦਾ। ਹਾਂ ਜੀ।
ਆਹ ਤਾਂ ਪਾਲਕ ਹੋ ਗਈ,
ਪਾਰਕ ਪਾਰਕ ਤੇ ਗਿਆ
ਅੱਛਾ, ਇਹ ਵੀ ਇਹ
ਆਹ
ਪਾਰਕ
ਵੀ ਨਹੀਂ ਸਾਨੂੰ ਪਤਾ, ਅਸੀਂ ਤਾਂ
ਮੂਲੀਆਂ, ਤੇ
ਮੂਲੀਆਂ ਵੀ
ਕਦੇ ਸਬਜ਼ੀ ਨਹੀਂ ਦੇਖੀ।
ਆਹ ਨਹੀਂ ਮੈਨੂੰ ਪਤਾ ਕੀ ਆ, ਕਿਉਂਕਿ ਆਪਾਂ ਬੀਜੀਆਂ ਨਹੀਂ,
ਆ ਨਹੀਂ ਪਤਾ ਕੀ ਹੈ।
ਹਾਂ,
ਆਪਾਂ ਸਿਰਫ ਪਾਣੀ ਲਾਉਣ ਵਾਲੇ ਆ।
ਅੱਛਾ।
ਅੱਛਾ, ਬਹੁਤ ਵਧੀਆ ਬਾਈ, ਬੜਾ ਯਾਰ ਤਕੜਾ ਯਾਰ, ਬਹੁਤ ਤਕੜਾ ਕੰਮ ਓਏ।
ਹੁਣ ਲੱਗੂਗਾ ਪਾਣੀ ਪੂਣੀ ਲਾਉਣ
ਓ ਯਾਰ ਬਾਈ ਸਾਹਿਬ, ਬਹੁਤ ਤਕੜਾ ਤਾੜੀਆਂ ਯਾਰ ਬਾਈ, ਬਹੁਤ ਜ਼ਿਆਦਾ, ਬਹੁਤ ਤਕੜਾ ਕੰਮ ਯਾਰ।
ਸ਼ਾਬਾਸ਼, ਸ਼ਾਬਾਸ਼, ਬਹੁਤ ਘੈਂਟ ਆ ਯਾਰ ਬਾਈ,
ਨੂੰ ਘੰਟਾ ਕੁ, ਤੇ ਉਸ ਤੋਂ ਬਾਅਦ ਦੇਖਾਂਗੇ ਕੀ ਕਰਨਾ।
ਕੀ ਕਰਨਾ
ਆਹ ਚੈੱਕ ਕਰੋ,
ਕਿਉਂ
ਯੇ
ਆ ਯਾ ਯਾ
ਯਾਰ
ਯੇ ਯੋ ਯੋ
ਦੇਖਿਆ ਯੋ ਯੋ
ਵੈਲੋ ਵੈਲੋ ਹੀ ਹੁੰਦੀ ਹੈ
ਯੋ ਯੋ ਵੈਲੋ। ਨਹੀਂ ਯਾਰ, ਇਹ ਤਾਂ ਸੋਹਣੀ ਲੱਗਦੀ ਹੈਗੀ ਬਲੌਗ 'ਚ ਕੱਲੇ, ਸਭ ਨਾਲੋਂ ਵਧੀਆ ਇਹੀ ਲੱਗੀ ਮੈਨੂੰ।
ਵਧੀਆ ਯਾਰ, ਇਹਦਾ ਵਧੀਆ ਲੱਗਿਆ ਬਸ।
ਅਰੇ ਕੀ ਦੇਖ ਰਹੀ ਹੈ?
ਸਾਰੇ ਬਲੌਗ ਚ ਇਹੀ ਵਧੀਆ ਲੱਗੀ ਉਹਦੀ।
ਇਹਨੂੰ ਪਾਵਾਂਗੇ ਪਾਣੀ ਚੰਗੀ ਤਰ੍ਹਾਂ ਇਹਨਾਂ ਨੂੰ।
ਬੱਟਾਂ ਤੁਰ ਕੇ ਖਾਵਾਂਗੇ।
ਐਨਕਾਂ ਲਾ ਲਾ ਮੈਂ ਤਾਂ ਯਾਰ।
ਚਲੋ ਓਕੇ, ਫਿਰ ਲਾ ਲਈਏ ਇਹਨਾਂ ਨੂੰ ਪਾਣੀ। ਸੋ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ।
ਹਾਂ
ਵਧੀਆ ਲੱਗਿਆ ਤਾਂ ਲਾਈਕ ਐਂਡ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ ਬਾਏ, ਮਿਲਦੇ ਅਗਲੇ ਵਲੌਗ 'ਚ।
ਹਾਂ, ਆ ਲਾਸਟ ਵਾਲਾ
ਹੈਂ,
ਬਾਈ ਬਾਕੀ ਯਾਰ ਗੱਲਾਂ ਦੀਆਂ ਗੱਲਾਂ ਯਾਰ, ਜਿਹੜਾ ਲਾਸਟ ਵਾਲਾ ਐਕਸ਼ਨ ਤੇਰਾ ਘੈਂਟ ਲੱਗਿਆ ਬਈ ਸਾਨੂੰ,
ਬਾਬਾ, ਲਾਸਟ ਵਾਲਾ ਬੜਾ ਘੈਂਟ ਸੀਨ ਸੀ ਵੀਰੇ।
ਬਾਈ
ਆ ਜਿਵੇਂ
ਪਰ ਜਿਹੜਾ
ਬਹੁਤ ਯਾਰ ਸੋਹਣਾ ਲੱਗਿਆ
ਜਿਵੇਂ ਗੱਲ ਨਹੀਂ ਬਹੁਤ ਤਗੜਾ ਨਹੀਂ ਐਕਟਰ ਕਹਿੰਦਾ ਓਕੇ ਬਈ ਬਾਅਦ ਚ ਮਿਲਦੇ, ਉਹ ਚੀਜ਼ ਪੂਰੀ ਫੀਲਿੰਗ ਪੂਰੀ ਹਾਈ ਲੈਵਲ ਦੀ।
ਫੀਲਿੰਗ ਪੱਕ।
ਬਸ।
ਉਹ ਯਾਰ ਕਹਿ ਬੜੀ ਜਿੱਦਾਂ ਦੀ ਵੀਡੀਓ ਉਸ ਹਿਸਾਬ ਨਾਲ ਫੀਲਿੰਗ ਬਹੁਤ ਉੱਚੀ ਲੈ ਗਿਆ,
ਉਹ ਨਹੀਂ
ਉਹਦੇ
ਪੰਜ ਦਾ ਲੈ ਗਿਆ
ਤਗੜੀ
ਨਹੀਂ ਸਾਲੇ ਸਮੈਲ ਆਉਣ ਲੱਗ ਜੂਗੀ ਯਾਰ ਨਾ ਕੋਈ।
ਯਾਰ। ਇਹ ਨਹੀਂ ਕਹਿਣਾ
ਯਾਰ,
ਨਹੀਂ ਨਹੀਂ ਯਾਰ ਲੈਣਾ
ਨਹੀਂ ਬਈ,
ਐ ਤਾਂ ਕੰਮ ਔਖਾ ਯਾਰ।
ਬਾਈ। ਮੇਰੀ ਗੱਲ ਸੁਣੋ ਯਾਰ, ਬਲੌਗ ਦੇਖੋ ਬਹੁਤ ਵਧੀਆ ਹੁੰਦੇ ਆ।
ਠੀਕ ਹੈ ਯਾਰ,
ਅਸੀਂ ਇਹਦੇ ਬਲੌਗਾਂ ਨੂੰ ਟਾਰਗੇਟ ਨਹੀਂ ਕਰਦੇ ਕਿ ਅਸੀਂ ਰਿਐਕਸ਼ਨ ਦੇਖਦੇ ਆ ਵੀ ਤੁਸੀਂ ਵੀ ਚੈੱਕ ਕਰਿਆ ਕਰੋ ਵੀ ਕੀ ਸਿਸਟਮ ਚ ਬੜੇ ਦੋ ਸ਼ਬਦ ਯਾਰ ਦੱਸ ਤੂੰ ਵੀ ਆਪਦੇ
ਯਾਰ, ਸ਼ਬਦ ਕੁਛ ਰਿਹਾ ਹੀ ਨਹੀਂ ਬੋਲਣ ਨੂੰ ਬਲੌਗ ਦੇਖ ਕੇ ਵੀ।
ਸਹੀ ਗੱਲ ਆ ਬਾਈ, ਜਮਾ ਯਾਰ ਖਤਮ ਕਰਦੇ ਸ਼ਬਦ ਵਾਲੇ ਤਾਂ ਜਮੇ
ਕੱਲ ਸਾਲਾ ਚੰਗੇ ਭਲੇ ਬਲੌਗ ਬਣਾਉਂਦੇ ਹੁੰਦੇ ਸੀ ਅਸੀਂ, ਠੀਕ ਆ।
ਖਤਮ ਕਰਤਾ ਯਾਰ। ਯਾਰ ਮੇਰਾ ਤਾਂ ਹੁਣ ਬਲੌਗ ਨੂੰ ਬਹੁਤ ਦਿਲ ਕੱਟ ਵੀ ਬਸ
ਸੌਂ ਲੱਗੇ ਯਾਰ, ਮਨ ਹੀ ਆ ਗਿਆ ਬਲੌਗਾਂ ਨੂੰ ਹੁਣ।
ਹਾਂ, ਸਾਡਾ ਹੁਣ ਬਲੌਗ ਨੂੰ ਕਿ ਹਾਂ ਯਾਰ, ਜੇ ਬਲੌਗ ਇਦਾਂ ਦੇ ਲੋਕ ਵੀ ਬਣਾਉਣ ਲੱਗ ਗਏ ਤਾਂ ਫਿਰ ਆਪਾਂ ਕਾਹਨੂੰ ਬਣਾਉਣੇ ਆ? ਆਪਾਂ ਰਿਐਕਸ਼ਨ ਹੀ ਕਰਿਆ ਕਰਦੇ ਇਹਨਾਂ ਦੇ ਬਲੌਗਾਂ ਤੇ।
ਯਾਰ ਬਾਈ ਮੈਂ ਤਾਂ ਯਾਰ ਐਂ ਕਰੂੰਗਾ।
ਸਹੀ ਗੱਲ ਆ ਬਈ, ਆਪਾਂ ਰਿਐਕਸ਼ਨ ਹੀ ਕਰਿਆ ਕਰਾਂਗੇ,
ਹਾਂ, ਮੇਰੀ ਗੱਲ ਸੁਣ
ਹਾਂ, ਰਿਐਕਸ਼ਨ ਕਰਿਆ ਕਰ।
ਵੈਸੇ ਨਹੀਂ ਆਪਾਂ
ਲਾ।
ਆਪਦੇ ਅੱਜ ਤੋਂ ਬਾਅਦ ਤੁਹਾਨੂੰ ਮੈਂ ਦੱਸਤਾ ਵੀ vlog ਧਿਆਨ ਨਾਲ ਬਣਾਇਆ ਕਰੋ, ਠੀਕ ਆ?
ਹਾਂ
ਇੱਧਰ ਹੁਣ ਰਿਐਕਸ਼ਨ ਹੋਣ ਲੱਗ ਗਏ vlog
ਬਸ ਰਿਐਕਸ਼ਨ ਲੱਗੇ। ਹਜੇ ਸਟਾਰਟਿੰਗ ਆ ਕੰਮ, ਤੁਹਾਨੂੰ ਪਤਾ ਸਟਾਰਟਿੰਗ ਸਟਾਰਟਿੰਗ
ਹਾਂ
ਥੋੜੀਆਂ
ਹੁੰਦਾਗਾ, ਉਦੋਂ ਵਧੀਆ ਬਣੇ ਚਾਹੇ ਨਾ ਬਣੇ ਵਧੀਆ, ਪਰ ਲੱਗਦੇ ਆ ਤੁਹਾਨੂੰ ਜਿਹੜੀ ਚੀਜ਼ ਹੁੰਦੀ ਹੈ ਨਾ, ਬੰਦਾ ਜਦੋਂ ਸਾਈਕਲ ਸਿੱਖ ਕੇ ਮੋਟਰਸਾਈਕਲ ਸਿੱਖਦਾ, ਫਿਰ ਮੋਟਰਸਾਈਕਲ ਤੋਂ ਗੱਡੀ ਸਿੱਖਦਾ, ਉਹ ਕੰਮ ਆ ਫਿਰ।
ਹੈ ਬਾਈ।
ਹਾਂ, ਤਗੜੇ ਜੰਗੀ
ਹਾਂ,
ਹਾਂ, ਜਿੰਨਾ ਬਚਣਾ ਬਚ ਸਕੋ ਬਸ।
ਪੱਧਰ ਤੇ ਹੋਇਆ ਕਰਨਾ ਕੰਮ। ਹਾਂ।
ਨਿੱਕੀ ਨਿੱਕੀ ਗਲਤੀਆਂ ਫੜਿਆ ਕਰਨੀਆਂ ਹੁਣ ਜਮਾਂ ਬਸ।
ਓਕੇ, ਮਿਲਦੇ ਆ ਗਾਇਜ਼। ਹਾਂ ਠੀਕ ਆ ਬਈ, ਮਿਲਦੇ ਆ ਨੈਕਸਟ,
ਚੱਲ ਚੰਗਾ ਬਈ
ਓਕੇ
ਧਿਆਨ ਰੱਖੋ, ਠੀਕ ਆ?
ਪੱਤ।
ਓਏ, ਉਵੇਂ ਨਹੀਂ, ਉਹਦੇ ਵਾਂਗੂ। ਚੱਲ ਠੀਕ ਆ ਬਾਬੇ, ਫਿਰ ਮਿਲਦੇ ਆ। ਓਕੇ।
Okay okay.
ਚੱਲ ਚੰਗਾ।